ਕੀ ਪਤਨੀਆਂ ਦਾ ਬਾਰ-ਬਾਰ ਪੇਕੇ ਜਾਣਾ ਹੋ ਗਿਆ ਬੰਦ? ਕੋਰਟ ਨੇ ਬਾਰ-ਬਾਰ ਸਹੁਰੇ ਘਰ ਛੱਡ ਕੇ ਆਪਣੇ ਪੇਕੇ ਜਾਣ ਵਾਲੀਆਂ ਪਤਨੀਆਂ ਨੂੰ ਸੁਣਾ ਦਿੱਤਾ ਵੱਡਾ ਫਰਮਾਨ। ਹੁਣ ਜਿਹੜੀਆਂ ਵੀ ਪਤਨੀਆਂ ਆਪਣੇ ਪਤੀ ਨੂੰ ਛੱਡ ਕੇ, ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਬਾਰ-ਬਾਰ ਪੇਕਿਆਂ ਦੇ ਗੇੜੇ ਲਾਉਣਗੀਆਂ, ਉਹ ਆ ਸਕਦੀਆਂ ਨੇ ਕੋਰਟ ਦੇ ਅੜਿੱਕੇ। ਅਗਰ ਤੁਸੀਂ ਵੀ ਇਸ ਵੀਡੀਓ ਨੂੰ ਸੁਣ ਰਹੇ ਹੋ ਤਾਂ ਵਿਆਹੇ ਜੋੜਿਆਂ ਤੱਕ ਇਹ ਵੱਡੀ ਖਬਰ ਜਲਦੀ ਜਲਦੀ ਸ਼ੇਅਰ ਕਰਕੇ ਪਹੁੰਚਾ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਕਈ ਵਾਰ ਘਰ ਦੇ ਵਿੱਚ ਇੱਕ ਨਿੱਕੀ ਜਿਹੀ ਨੋਕ-ਝੋਕ ਵੀ ਹੋ ਜਾਂਦੀ ਹੈ ਤਾਂ ਕਈ ਵਾਰ ਅਸੀਂ ਸੋਚ ਲੈਂਦੇ ਹਾਂ, ਅਸੀਂ ਆਪਣੇ ਪਤੀ ਨੂੰ ਧਮਕੀ ਦੇਣ ਲੱਗ ਜਾਂਦੇ ਹਾਂ ਕਿ ਮੈਂ ਤਾਂ ਆਪਣੇ ਪੇਕੇ ਘਰ ਚੱਲੀ ਹਾਂ। ਕਈ ਵਾਰ ਕੋਈ ਗੁੱਸਾ ਗਿਲਾ ਵੀ ਘਰ ਦੇ ਵਿੱਚ ਹੋ ਜਵੇ ਤਾਂ ਕੁੜੀਆਂ ਕੀ ਕਰਦੀਆਂ ਨੇ, ਆਪਣਾ ਪੇਕੇ ਘਰ ਜਾਣ ਨੂੰ ਜ਼ਿਆਦਾ ਤਵੱਜੋ ਦਿੰਦੀਆਂ ਨੇ। ਕਈ ਪਤਨੀਆਂ ਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਹਰ ਸਹੁਰੇ ਘਰ ਦੀ ਸੂਹ ਆਪਣੇ ਪੇਕੇ ਜਾ ਕੇ ਦੱਸਣ ਦੇ ਵਿੱਚ ਮਾਹਿਰ ਹੁੰਦੀਆਂ ਨੇ। ਪਰ ਹੁਣ ਜਿਹੜੀਆਂ ਵੀ ਪਤਨੀਆਂ ਆਪਣੇ ਪਤੀ ਨੂੰ ਛੱਡ ਕੇ ਕੋਈ ਗੁੱਸਾ ਗਿਲਾ ਲੈ ਕੇ ਆਪਣੇ ਪੇਕੇ ਘਰ ਜਾਣਗੀਆਂ, ਉਹਨਾਂ ਨੂੰ ਹੁਣ ਕੋਰਟ ਅੜਿੱਕੇ ਲੈ ਸਕਦਾ ਹੈ, ਵੱਡੀ ਸਜ਼ਾ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਜੀ ਹਾਂ, ਦਿੱਲੀ ਹਾਈ ਕੋਰਟ ਨੇ ਇੱਕ ਫਰਮਾਨ ਸੁਣਾਇਆ ਹੈ, ਜਿੱਥੇ ਇੱਕ ਕੇਸ ਆਉਂਦਾ ਹੈ, ਇੱਕ ਪਤਨੀ ਬਾਰ-ਬਾਰ ਆਪਣੇ ਪੇਕੇ ਜਾਂਦੀ ਹੈ ਤਾਂ ਪਤੀ ਉਸਦੀ ਸ਼ਿਕਾਇਤ ਜਦੋਂ ਕਰਦਾ ਹੈ, ਅਪੀਲ ਕਰਤਾ ਦੀ ਸੁਣਵਾਈ ਉਸ ਕੋਰਟ ਦੇ ਵਿੱਚ ਹੁੰਦੀ ਹੈ ਤੇ ਜਿੱਥੇ ਜਸਟਿਸ ਸੁਰੇਸ਼ ਕੁਮਾਰ ਦੇ ਬੈਂਚ ਦੇ ਦੁਆਰਾ ਇਹ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਕਿ ਜਿਹੜੀਆਂ ਵੀ ਪਤਨੀਆਂ ਆਪਣੇ ਪਤੀ ਨਾਲ ਨਿੱਕੀ ਜਿਹੀ ਗੱਲ ਬਦਲੇ ਪੇਕੇ ਜਾਣਗੀਆਂ, ਹੁਣ ਪਤੀ ਉਹਨਾਂ ਪਤਨੀਆਂ ਨੂੰ ਤਲਾਕ ਦੇ ਸਕਦੇ ਨੇ ਤੇ ਮਾਨਸਿਕ ਬੇਰਹਿਮੀ ਦੇ ਬਰਾਬਰ ਹੋਏਗੀ ਇਹ ਚੀਜ਼। ਮਤਲਬ ਕਿ ਤੁਸੀਂ ਆਪਣੇ ਪਤੀ ਨੂੰ ਤਸ਼ੱਦਦ ਦੇ ਰਹੇ ਹੋ, ਇਹ ਚੀਜ਼ ਜਿਹੜੀ ਮੰਨੀ ਜਾਏਗੀ ਕੋਰਟ ਦੇ ਦੁਆਰਾ ਤੇ ਪਤੀ ਜਿਹੜਾ ਤੁਹਾਡੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾ ਸਕਦਾ ਹੈ ਤੇ ਇਸੇ ਗੱਲ ਦੇ ਤਹਿਤ ਤੁਹਾਨੂੰ ਪਤੀ ਜਿਹੜਾ ਤਲਾਕ ਵੀ ਦੇ ਸਕਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਆਪਣੀ ਘਰ ਦੀ ਗੱਲ ਨੂੰ ਘਰ ਦੇ ਵਿੱਚ ਰੱਖੋ। ਨਿੱਕੀ ਜਿਹੀ ਜਿਹੜੀ ਗੱਲ ਹੈ, ਨੋਕ-ਝੋਕ ਹਰ ਰਿਸ਼ਤੇ ਦੇ ਵਿੱਚ ਹੁੰਦੀ ਹੈ। ਇਹ ਸੋਚਿਆ ਕਰੋ ਕਿ ਕੋਈ ਤੀਸਰਾ ਉਸ ਗੱਲ ਦਾ ਫਾਇਦਾ ਨਾ ਚੁੱਕੇ। ਇਸ ਕਰਕੇ ਵਿਆਹੇ ਜੋੜਿਆਂ ਤੱਕ ਇਹ ਖਬਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਲਦੀ ਜਲਦੀ ਸ਼ੇਅਰ ਕਰਕੇ ਪਹੁੰਚਾ ਦੇਣੀ ਹੈ। ਕੋਰਟ ਦੇ ਫੈਸਲੇ ਨੂੰ ਦੇਖਦੇ ਕਿਵੇਂ ਹੋ, ਪ੍ਰਤੀਕਿਰਿਆ ਵੀ ਜ਼ਰੂਰ ਸਾਂਝੀ ਕਰਨਾ।